ਅੱਜਕੱਲ੍ਹ ਰਿਸ਼ਤਿਆਂ ਦੇ ਵਿੱਚ ਸਹਿਣਸ਼ੀਲਤਾ ਕਿਸ ਤਰੀਕੇ ਨਾਲ ਖਤਮ ਹੁੰਦੀ ਜਾਂਦੀ ਹੈ ਕਿ ਗੁੱਸੇ ਦੇ ਵਿੱਚ ਆ ਕੇ ਕਈ ਵਾਰ ਲੋਕ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਜਾਂਦੇ ਨੇ, ਜਿਸ ਦਾ ਅਸਰ ਉਹਨਾਂ ਦੀ ਜ਼ਿੰਦਗੀ ਤੇ ਪੈਂਦਾ ਹੈ। ਗੱਲ ਕਰਾਂਗੇ ਤਾਜ਼ਾ ਮਾਮਲੇ ਦੀ। ਇੱਕ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਪਤੀ ਪਤਨੀ ਦੇ ਵਿੱਚ ਤਕਰਾਰ ਹੋ ਜਾਂਦੀ ਹੈ। ਪਤਨੀ ਦੇ ਵੱਲੋਂ ਧਾਗਾ ਕੱਟਣ ਵਾਲੇ ਕਟਰ ਦੇ ਨਾਲ ਪਤੀ ਦੇ ਗਰਦਨ ਤੇ ਵਾਰ ਕਰ ਦਿੱਤਾ ਜਾਂਦਾ ਹੈ। ਪਤੀ ਗੌਰਵ ਕੁਮਾਰ ਦੀ ਹੈ ਜਿਹੜੀ ਮੌਤ ਹੋ ਜਾਂਦੀ ਹੈ। ਲੁਧਿਆਣੇ ਦੇ ਸੀਐਮਸੀ ਹਸਪਤਾਲ ਦੇ ਵਿੱਚ ਡੈੱਡ ਬਾਡੀ ਨੂੰ ਹੈ ਜਿਹੜਾ ਰੱਖਿਆ ਗਿਆ ਹੈ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਥਾਣਾ ਬਸਤੀ ਜੋਧੇਵਾਲ ਦੇ ਮੁਖੀ ਨੇ ਦੱਸਿਆ ਕਿ ਇਹ ਘਟਨਾ ਨੂਰਵਾਲਾ ਰੋਡ ਦੀ ਹੈ, ਜਿੱਥੇ ਕਿ ਪਤੀ ਪਤਨੀ ਵਿੱਚ ਮਾਮੂਲੀ ਤਕਰਾਰ ਹੁੰਦੀ ਹੈ। ਇਸ ਨੂੰ ਲੈ ਕੇ ਉਹਨਾਂ ਦੋਨਾਂ ਦੇ ਵਿੱਚ ਝਗੜਾ ਹੋ ਜਾਂਦਾ ਹੈ, ਜਿਸ ਤਹਿਤ ਗੌਰਵ ਕੁਮਾਰ ਦੀ ਜਿਹੜੀ ਪਤਨੀ ਹੈ ਸੋਨਮ ਨੇ ਆਪਣੇ ਪਤੀ ਦੇ ਗਰਦਨ ਤੇ ਤੇਜ਼ ਧਾਰ ਕਟਰ ਮਾਰ ਦਿੱਤਾ, ਜਿਸ ਕਾਰਨ ਉਸਦੇ ਪਤੀ ਦੀ ਮੌਤ ਹੋ ਗਈ।
ਇਹ ਜੀ ਸਾਨੂੰ ਸਵੇਰੇ ਇੰਟੀਮੇਸ਼ਨ ਮਿਲੀ ਸੀ, ਨੂਰ ਵਾਲਾ ਰੋਡ ਤੇ ਇੱਕ ਇਨਸੀਡੈਂਟ ਹੋਇਆ। ਸੀਐਮਸੀ ਤੋਂ ਸਾਨੂੰ ਇੰਟੀਮੇਸ਼ਨ ਆਈ ਸੀ। ਇੱਕ ਗੌਰਵ ਕੁਮਾਰ ਹੈ, ਏਜ 37 ਸਾਲ, ਉਹਨਾਂ ਦੀ ਜਿਹੜੀ ਬਾਡੀ ਹੈ ਉਹ ਸੀਐਮਸੀ ਆਪਣਾ ਬਰੋਡ ਡੈਡ ਲਿਆਂਦਾ ਗਿਆ ਸੀ ਉਹਨਾਂ ਨੂੰ। ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਤੇ ਉਹਦੀ ਵਾਈਫ ਹੈ ਸੋਨਮ, ਇਹ ਪਿਛਲੇ 12-13 ਸਾਲਾਂ ਤੋਂ ਵਿਆਹੇ ਹੋਏ ਹੈ। ਇਹਨਾਂ ਦੇ ਦੋ ਬੱਚੇ ਹੈ, ਇੱਕ ਦੀ 1.5 ਸਾਲ ਉਮਰ ਹੈ ਬੱਚੀ ਦੀ ਤੇ ਇੱਕ 12 ਸਾਲ ਦਾ ਲੜਕਾ ਹੈ। ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਅਸੀਂ ਮੌਕੇ ਤੇ ਤਫਤੀਸ਼ ਨੂੰ ਜਾਰੀ ਕਰਦੇ ਹੋਏ ਰੱਖਦੇ ਹੋਏ ਮੁਕੱਦਮਾ ਦਰਜ ਕਰ ਲਿਆ ਜੀ ਤੇ ਜਿਹੜੀ ਲੇਡੀ ਆ ਸੋਨਮ, ਉਹਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ।
ਕੀ ਕਾਰਨ ਕੀ ਸੀ, ਕਿਸ ਗੱਲੋਂ ਲੜਾਈ ਹੋਈ ਸੀ?
ਆਪਸ 'ਚ ਇਹਨਾਂ ਦਾ ਨਿੱਕੀ ਜਿਹਾ ਕੋਈ ਘਰੇਲੂ ਮਾਈਨਰ ਇਸ਼ੂ ਸੀ, ਜਿਹਦੇ ਕਰਕੇ ਇਹ ਗੱਲ ਏਡੀ ਐਸਕਲੇਟ ਹੋ ਗਈ ਤੇ ਜਿਸ ਦਾ ਨਤੀਜੇ ਕਾਰਨ ਇਹਦੀ ਡੈਥ ਹੋਈ ਹੈ ਜੀ।
ਸਰ, ਕੀ ਧਾਰਾ ਲੱਗੀ ਹੈ ਇਸ ਮਾਮਲੇ
ਇਹ 304 'ਚ ਪਰਚਾ ਦਿੱਤਾ ਜੀ ਅਸੀਂ।
ਠੀਕ।
ਤੇ ਲੇਡੀ ਅਰੈਸਟ ਕਰ ਲਈ ਹੋਈ?
ਹਾਂਜੀ, ਲੇਡੀ ਅਰੈਸਟ।